ਧੀਆਂ ਪੁੱਤਰ ਸੱਜਣ ਮਿੱਤਰ ਵੇਂਦੇ ਰਹਿ ਜਾਣਗੇ।
ਇੱਕ ਰਾਤ ਨਹੀਂ ਰੱਖਣਾ, ਚੱਕ ਲੋ ਚੱਕ ਲੋ ਕਹਿ ਜਾਣਗੇ। ਇੱਕ ਰਾਤ ਨਹੀਂ ਰੱਖਣਾ, ਚੱਕ ਲੋ ਚੱਕ ਲੋ ਕਹਿ ਜਾਣਗੇ।
ਉਹ ਧੀਆਂ ਧੀਆਂ ਪੁੱਤਰ ਸੱਜਣ ਮਿੱਤਰ ਵੇਂਦੇ ਰਹਿ ਜਾਣਗੇ।
ਇੱਕ ਰਾਤ ਨਹੀਂ ਰੱਖਣਾ, ਚੱਕ ਲੋ ਚੱਕ ਲੋ ਕਹਿ ਜਾਣਗੇ। ਇੱਕ ਰਾਤ ਨਹੀਂ ਰੱਖਣਾ, ਚੱਕ ਲੋ ਚੱਕ ਲੋ ਕਹਿ ਜਾਣਗੇ।
ਉਹ ਜਾਨੋਂ ਪਿਆਰੀ ਕਹਿ ਜੂ, ਜਾਨੋਂ ਪਿਆਰੀ ਕਹਿ ਜੂ, ਹੁਣ ਕਿਉਂ ਲਾਉਂਦੇ ਦੇਰੀ ਜੇ?
ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।